ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan ਅੱਜ ਆਇਆ ਪੰਧੇਰ। ਅੱਜ ਦੇ ਵਲੋਗ 'ਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਪਿੰਡ ਪੰਧੇਰ ਦੇ। ਬਰਨਾਲਾ ਜ਼ਿਲ੍ਹੇ ਦਾ ਇਹ ਪਿੰਡ ਮਾਨਸਾ ਜ਼ਿਲ੍ਹੇ ਵਿੱਚ ਪੈਂਦੇ ਅਲੀਸ਼ੇਰ ਤੋਂ ਲਗਭਗ 6 ਕਿਲੋਮੀਟਰ ਦੀ ਦੂਰੀ ਤੇ ਹੈ। ਮਾਲਵੇ ਦੀ ਪ੍ਰਚਾਰ ਯਾਤਰਾ ਦੌਰਾਨ ਢਿੱਲਵਾਂ ਤੋਂ ਚੱਲ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਪਿੰਡ ਇਸ ਅਸਥਾਨ ਤੇ ਆਏ ਸਨ। ਕੁਝ ਸਰੋਤਾਂ ਦੇ ਵਿੱਚ ਮਾਈਜ਼ਰਖਾਨੇ ਜਾਂ ਮੌੜ ਤੋਂ ਗੁਰੂ ਜੀ ਇਸ ਪਿੰਡ ਵਿਖੇ ਆਉਣਾ ਦੱਸਦੇ ਹਨ, ਪਰ ਢਿੱਲਵਾਂ ਤੋਂ ਆਉਣਾ ਵਧੇਰੇ ਯੋਗ ਜਾਪਦਾ ਹੈ। ਦੁਪਹਿਰ ਬਾਅਦ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਇਸ ਪਿੰਡ ਪੁੱਜੇ ਤਾਂ ਗੁਰਸਿੱਖਾਂ ਨੇ ਪਿੰਡਾਂ ਦੇ ਲੋਕਾਂ ਨੂੰ ਰਾਤ ਸਮੇਂ ਨਿਵਾਸ ਕਰਨ ਵਾਲੀ ਜਗ੍ਹਾ ਪੁੱਛੀ ਤਾਂ ਉਹਨਾਂ ਨੇ ਕਿਹਾ ਬਾਹਰੋਂ ਆਉਣ ਵਾਲੇ ਘੁਮਿਆਰਾਂ ਕੋਲ ਹੀ ਡੇਰਾ ਕਰਦੇ ਹਨ। ਸੰਗਤਾਂ ਨੇ ਜਦੋਂ ਇਹ ਗੱਲ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦੱਸੀ ਤਾਂ ਉਹ ਅਗਲੇ ਪਿੰਡ ਅਲੀਸ਼ੇਰ ਚਲੇ ਗਏ। ਜਦੋਂ ਪੰਧੇਰ ਵਾਸੀਆਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤਾਂ ਮਾਫ਼ੀ ਮੰਗਣ ਵਾਸਤੇ ਉਹ ਗੁਰੂ ਜੀ ਦੇ ਪਿੱਛੇ ਚਲੇ ਗਏ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਭੇਟ ਕਰਨ ਵਾਸਤੇ ਉਹ ਆਪਣੇ ਨਾਲ ਗੁੜ ਅਤੇ ਹੋਰ ਵਸਤੂਆਂ ਲੈ ਕੇ ਗਏ ਸਨ। ਰਸਤੇ ਦੇ ਵਿੱਚ ਉਹਨਾਂ ਨੂੰ ਇੱਕ ਬੰਦਾ ਮਿਲਿਆ ਜਿਹੜਾ ਗੁਰੂ ਜੀ ਦੇ ਦਰਸ਼ਨ ਕਰਕੇ ਵਾਪਸ ਆ ਰਿਹਾ ਸੀ। ਇਹਨਾਂ ਨੇ ਉਸ ਤੋਂ ਪੁੱਛਿਆ ਕਿ ਗੁਰੂ ਜੀ ਦਰਸ਼ਨੀ ਭੇਟਾ ਕੀ ਲੈਂਦੇ ਹਨ ਤਾਂ ਉਸ ਨੇ ਕਿਹਾ ਕਿ ਗੁਰੂ ਜੀ ਕੁਝ ਨਹੀਂ ਮੰਗਦੇ, ਪਰ ਅਸੀਂ ਖੁਸ਼ੀ ਨਾਲ ਜੋ ਮਰਜ਼ੀ ਭੇਟ ਕਰ ਦਈਏ, ਮੈਂ ਤਾਂ ਐਵੇਂ ਹੀ ਮੱਥਾ ਟੇਕ ਆਇਆ ਹਾਂ। ਰਾਹੀਗੀਰ ਦੀ ਗੱਲ ਸੁਣ ਕੇ ਪੰਧੇਰ ਪਿੰਡ ਦੇ ਵਸਨੀਕਾਂ ਨੇ ਗੁਰੂ ਜੀ ਨੂੰ ਭੇਟ ਕਰਨ ਲਈ ਲਿਜਾਇਆ ਜਾ ਰਿਹਾ ਗੁੜ ਆਪਸ ਵਿੱਚ ਵੰਡ ਕੇ ਖਾ ਲਿਆ ਅਤੇ ਟਕੇ ਰਾਹ ਵਿੱਚ ਹੀ ਦੱਬ ਦਿੱਤਾ। ਖਾਲੀ ਹੱਥ ਉਹਨਾਂ ਨੇ ਗੁਰੂ ਜੀ ਕੋਲ ਜਾ ਕੇ ਗੁਰੂ ਜੀ ਨੂੰ ਮੱਥਾ ਟੇਕ ਦਿੱਤਾ ਤਾਂ ਗੁਰੂ ਸਾਹਿਬ ਨੇ ਕਿਹਾ ਕਿ ਭੁੱਖੜ ਪੰਧੇਰ ਸੰਗਤੇ ਭੇਲੀ ਗੁੜ ਵਾਲੀ ਰਸਤੇ ਦੇ ਵਿੱਚ ਖਾ ਗਏ। ਇੰਨੀ ਗੱਲ ਸੁਣ ਕੇ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਹਨਾਂ ਨੇ ਗੁਰੂ ਜੀ ਤੋਂ ਮਾਫ਼ੀ ਮੰਗੀ ਤੇ ਗੁਰੂ ਜੀ ਨੇ ਆਪਣੇ ਸੁਭਾਅ ਦੇ ਅਨੁਸਾਰ ਸਭ ਨੂੰ ਮਾਫ਼ ਕਰ ਦਿੱਤਾ ਤੇ ਆਸ਼ੀਰਵਾਦ ਪ੍ਰਦਾਨ ਕੀਤਾ। ਹੁਣ ਸੰਗਤ ਜੀ ਆਪ ਦਰਸ਼ਨ ਕਰ ਰਹੇ ਹੋ ਦਰਬਾਰ ਸਾਹਿਬ ਦੇ, ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ। ਪੰਧੇਰ ਵਾਸੀਆਂ ਨੇ ਵਾਪਿਸ ਆ ਕੇ ਇਸ ਅਸਥਾਨ ਤੇ ਗੁਰੂ ਸਾਹਿਬ ਜੀ ਦੀ ਯਾਦਗਾਰ ਕਾਇਮ ਕਰ ਦਿੱਤੀ, ਜਿੱਥੇ ਉਹ ਕੁਝ ਸਮੇਂ ਵਾਸਤੇ ਰੁਕੇ ਸਨ। ਪੰਧੇਰ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਤਰਾ ਸੰਬੰਧੀ ਭਾਈ ਕਾਹਨ ਸਿੰਘ ਨਾਭਾ ਦੱਸਦੇ ਹਨ, ਰਾਜਾ ਨਾਭਾ ਨਿਜ਼ਾਮਤ ਫੂਲ ਥਾਣਾ ਧਨੌਲਾ ਪੰਧੇਰ ਜੱਟਾਂ ਦਾ ਵਸਾਇਆ ਇੱਕ ਪਿੰਡ ਹੈ ਜੋ ਰੇਲਵੇ ਸਟੇਸ਼ਨ ਬਰਨਾਲੇ ਤੋਂ 15 ਮੀਲ ਦੱਖਣ ਵਿੱਚ ਹੈ। ਭਾਈ ਕਾਹਨ ਸਿੰਘ ਨਾਭਾ ਦੇ ਅਨੁਸਾਰ ਗੁਰੂ ਤੇਗ ਬਹਾਦਰ ਸਾਹਿਬ ਮੌੜ ਪਿੰਡ ਤੋਂ ਚੱਲ ਕੇ ਇਸ ਅਸਥਾਨ ਤੇ ਆਏ ਸਨ। ਲੋਕਾਂ ਨੂੰ ਸ਼ਰਧਾਹੀਨ ਜਾਣ ਕੇ ਡੇਰਾ ਨਹੀਂ ਕੀਤਾ। ਜਿੱਥੇ ਕੁਝ ਸਮਾਂ ਘੋੜਾ ਠਹਿਰਿਆ ਹੈ ਉੱਥੇ ਹੁਣ ਗੁਰਦੁਆਰਾ ਸਾਹਿਬ ਹੈ।
ਪਾਸ ਰਹਿਣ ਦੇ ਮਕਾਨ ਹਨ ਤੇ ਰਿਆਸਤ ਨਾਭਾ ਵੱਲੋਂ 183 ਵਿੱਘੇ ਜ਼ਮੀਨ ਹੈ। ਪੁਜਾਰੀ ਸਿੰਘ ਹੈ। ਪੰਧੇਰ ਤੋਂ ਚੱਲ ਕੇ ਗੁਰੂ ਸਾਹਿਬ ਨੇ ਡੇਰਾ ਅਲੀਸ਼ੇਰ ਕੀਤਾ। ਭਾਈ ਕਾਹਨ ਸਿੰਘ ਜੀ ਜਿਹੜੇ ਮੋੜ ਪਿੰਡ ਵੱਲ ਇਸ਼ਾਰਾ ਕਰ ਰਹੇ ਹਨ, ਉਹ ਢਿੱਲਵਾਂ ਮੋੜ ਜਾਪਦਾ ਹੈ। ਡਾਕਟਰ ਫੌਜਾ ਸਿੰਘ ਇਸ ਅਸਥਾਨ ਤੇ ਗੁਰਧਾਮ ਪ੍ਰਗਟ ਹੋਣ ਦੇ ਵੇਰਵੇ ਦਿੰਦੇ ਹੋਏ ਦੱਸਦੇ ਹਨ ਕਿ ਇਹ ਗੁਰਦੁਆਰਾ ਸਾਹਿਬ ਘੁਮਿਆਰਾਂ ਦੇ ਘਰ ਦੇ ਵਿੱਚ ਬਣਿਆ ਹੋਇਆ ਹੈ। ਇਸ ਦੇ ਉੱਤਰ ਵੱਲ 20 ਗਜ ਤੇ ਉਸ ਵੇਲੇ ਦਾ ਇੱਕ ਖੂਹ ਵੀ ਹੈ। ਗੁਰੂ ਸਾਹਿਬ ਦੇ ਪਿੱਛੋਂ ਥੋੜ੍ਹੇ ਸਮੇਂ ਬਾਅਦ ਹੀ ਗੁਰਦੁਆਰਾ ਪ੍ਰਗਟ ਹੋ ਗਿਆ ਸੀ। ਹੁਣ ਇਸ ਗੁਰਦੁਆਰਾ ਸਾਹਿਬ ਦਾ ਪ੍ਰਬੰਧ SGPC ਵੱਲੋਂ ਨਿਯੁਕਤ ਕੀਤੇ ਮੈਨੇਜਰ ਮੁਖਤਿਆਰ ਸਿੰਘ ਦੇ ਹੱਥ ਵਿੱਚ ਹੈ। ਇਹਨਾਂ ਦਾ ਖਾਨਦਾਨ ਗੁਰਦੁਆਰਾ ਸਾਹਿਬ ਦੀ ਸੇਵਾ ਪਿਛਲੀਆਂ 4 ਪੀੜ੍ਹੀਆਂ ਤੋਂ ਕਰਦਾ ਆ ਰਿਹਾ ਹੈ। 1926 ਈਸਵੀ ਦੇ ਵਿੱਚ ਇਹਨਾਂ ਨੇ ਰਾਜੀਨਾਮੇ ਨਾਲ ਗੁਰਦੁਆਰੇ ਦਾ ਕਬਜ਼ਾ SGPC ਨੂੰ ਦੇ ਦਿੱਤਾ ਸੀ। ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਥੋੜ੍ਹਾ ਚਿਰ ਘੋੜੇ ਤੋਂ ਉਤਰ ਕੇ ਖੜ੍ਹੇ ਸਨ, ਉੱਥੇ ਹੁਣ ਮੰਜੀ ਸਾਹਿਬ ਹੈ। ਉੱਥੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੇ ਵੀ ਇਸ ਗੁਰੂਧਾਮ ਦੀ ਸੇਵਾ ਕਰਵਾਈ ਹੈ, ਪਰ ਮੌਜੂਦਾ ਇਮਾਰਤ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਵੱਲੋਂ 1999 ਦੇ ਵਿੱਚ ਤਿਆਰ ਕੀਤੀ ਗਈ ਸੀ। ਸੰਗਤਾਂ ਦੇ ਸਹਿਯੋਗ ਦੇ ਨਾਲ ਬਾਬਾ ਬਚਨ ਸਿੰਘ ਜੀ ਮੌਜੂਦਾ ਪ੍ਰਬੰਧ ਦੇਖ ਰਹੇ ਹਨ। ਇਸ ਗੁਰਦੁਆਰਾ ਸਾਹਿਬ ਦੇ ਨਾਮ 55 ਏਕੜ ਵਾਹੀਯੋਗ ਜ਼ਮੀਨ ਹੈ ਅਤੇ ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਦਾ ਦਰਬਾਰ ਹਾਲ, ਲੰਗਰ ਹਾਲ, 18 ਰਿਹਾਇਸ਼ੀ ਕਮਰੇ ਬਣੇ ਹੋਏ ਹਨ। ਇਹ ਸੰਗਤ ਜੀ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ। 24 ਘੰਟੇ ਇਸ ਅਸਥਾਨ ਤੇ ਲੰਗਰ ਚੱਲਦਾ, ਕੋਈ ਵੀ ਸੰਗਤ ਇਸ ਗੁਰੂ ਘਰੋਂ ਭੁੱਖੀ ਨਹੀਂ ਜਾਂਦੀ। ਇੱਥੇ ਬੱਚਿਆਂ ਨੂੰ gurbani ਦੇ ਨਾਲ ਜੋੜਨ ਵਾਸਤੇ ਯਤਨ ਕੀਤੇ ਜਾਂਦੇ ਹਨ ਅਤੇ ਕੀਰਤਨ ਸਿਖਾਉਣ ਦਾ ਵਿਸ਼ੇਸ਼ ਪ੍ਰਬੰਧ ਕੀਤਾ ਹੋਇਆ ਹੈ। ਪਿੰਡ ਦੀ 5 ਮੈਂਬਰੀ ਕਮੇਟੀ ਉਤਸ਼ਾਹ ਪੂਰਵਕ ਸੇਵਾ ਨਿਭਾਉਂਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਐਕਟ ਦੀ ਧਾਰਾ 87 ਅਧੀਨ ਇਸ ਗੁਰੂਧਾਮ ਦਾ ਪ੍ਰਬੰਧ ਕਰਦੀ ਹੈ। ਹੁਣ ਕਰਦੇ ਹਾਂ ਗੱਲ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਕਰਨੈਲ ਸਿੰਘ ਜੀ ਨਾਲ।
ਨਾਲ ਜਿਹੜੇ ਸਿੱਖ ਸੀ ਉਹਨਾਂ ਦੇ
ਮਾਤਾ ਗੁਜਰ ਕੌਰ ਵੀ ਨਾਲ ਸੀ।
ਮਾਮਾ ਕਿਰਪਾਲ ਚੰਦ ਵੀ ਨਾਲ ਸੀ। ਤੇ ਜਿਵੇਂ ਆਪਾਂ ਸੰਸਾਰੀ ਲੋਕ ਮੱਝਾਂ ਵਗੈਰਾ, ਮੱਝ ਵੀ ਨਾਲ ਸੀ ਉਹਨਾਂ ਦੇ। ਅੱਛਾ ਜੀ। ਚਾਹ ਪਾਣੀ ਵਾਸਤੇ ਮੱਝ ਵੀ ਨਾਲ। ਫਿਰ ਇਹ ਕਹਿੰਦੇ ਸੀ ਸਾਡੇ ਕੋਲ ਰਹਿਣ ਨੂੰ ਥਾਂ ਨਹੀਂ ਹੈਗਾ ਇੱਥੇ, ਇੱਥੇ ਕੋਠਾ ਬਣਿਆ ਹੋਇਆ ਵੀ ਉੱਥੇ ਰਹਿ ਜੇ ਜੀ ਜਾ ਤੇ। ਜਦੋਂ ਫਿਰ ਮਹਾਰਾਜ ਇੱਥੇ ਆਏ, ਇਸ 'ਤੇ ਰਹਿਣ ਦਾ ਕੋਈ ਪ੍ਰਬੰਧ ਨਹੀਂ ਸੀ, ਭਾਂਡੇ ਭੂੰਡੇ ਬਣਾਉਣ
ਉਹਦੇ ਵਾਸਤੇ ਕੋਠੀ ਬਣੀ ਹੋਈ ਸੀ। ਫਿਰ ਉਹ ਕਹਿੰਦੇ ਵੀ ਮਹਾਰਾਜ ਕਹਿੰਦੇ
ਰਹਿਣਾ ਨਹੀਂ, ਆਪਾਂ ਇੱਥੋਂ ਚੱਲਾਂਗੇ ਤੇ ਚਲੋ ਸਮਾਂ ਆਊਗਾ ਕਿਤੇ ਇਹ ਜਗ੍ਹਾ ਨੂੰ
ਬਹੁਤ ਰੰਗ ਬਦਲ ਗਏ।
ਇਹ ਸੰਤ ਅਤਰ ਸਿੰਘ ਨੇ ਬਣਾਇਆ ਸੀ ਗੁਰਦੁਆਰਾ।
ਹਾਂ, ਸੰਗਤ ਨੂੰ ਮਤਲਬ ਪ੍ਰੇਰ ਕੇ।
ਇਹ ਕਹਿੰਦੇ ਵੀ ਸਾਡੇ ਬਜ਼ੁਰਗਾਂ ਤੋਂ ਮਤਲਬ ਸੇਵਾ ਨਹੀਂ ਹੋਈ ਮਹਾਰਾਜ ਦੀ। ਉਹ ਕਹਿੰਦੇ ਕੋਈ ਗੱਲ ਨਹੀਂ ਮਹਾਰਾਜ,
ਤਾਂ ਕਿਸੇ ਨੂੰ ਸਰਾਪ ਦੇਣ ਵਾਸਤੇ ਨਹੀਂ ਸੀ ਆਏ।
ਉਹ ਤਾਂ ਅੱਜ ਵੀ ਤੁਸੀਂ ਉਹਨਾਂ ਨੂੰ ਯਾਦ ਕਰੋ, ਉਹਨਾਂ ਦੀ ਯਾਦਗਾਰ ਬਣਾ ਲਓ, ਅੱਜ ਵੀ ਕਿਰਪਾ ਕਰਨਗੇ। ਉਹ ਫਿਰ ਪੁਰਾਣੀ ਜਗ੍ਹਾ ਸੀ, ਇੱਥੇ ਸੀ ਗੁਰਦੁਆਰਾ ਪਹਿਲਾਂ, ਉਹ ਤਾਂ ਇਹ ਤਾਂ ਬਾਹਰ ਸੀ, ਉਹ ਮੈਂ ਉਹਨੇ ਕਿਚਨ ਵਿੱਚ
ਇੱਕੋ ਬਾਹਰ ਬਾਬਾ ਜੀ ਪੁਰਾਤਨ ਕਮਰਾ।
ਨਾ, ਉਹ ਤਾਂ ਉੱਦਾਂ ਹੀ ਬਸ ਵੈਸੇ ਹੀ, ਉਹ ਤਾਂ ਵੈਸੇ ਹੀ। ਉਹਦਾ ਇੱਕ ਬਜ਼ੁਰਗ ਮਾਤਾ ਸੀ ਇੱਥੇ, ਉਹਦਾ ਪਰਿਵਾਰ ਰੱਖਦਾ ਨਹੀਂ ਸੀ ਉਹਨੂੰ। ਅੱਛਾ। ਉਹ ਬੱਲੇ ਨਾਲ ਚੱਲ ਇੱਟਾਂ ਲਵਾ ਕੇ ਵੀ ਚੱਲ ਉੱਥੇ ਪੈ ਜਾ ਕਰੂਗੀ ਇਹ। ਉਹ ਸਾਲ ਡੇਢ ਸਾਲ ਦੀ। ਨਹੀਂ, ਮੇਰੇ ਹੈਡ ਗ੍ਰੰਥੀ ਕਰਨੈਲ ਸਿੰਘ। ਕਰਨੈਲ।
ਕਿਹੜੇ ਕਿਹੜੇ ਸਮਾਗਮ ਮਨਾਏ ਜਾਂਦੇ ਬਾਬਾ ਜੀ ਇੱਥੇ?
ਇੱਥੇ ਉੱਦਾਂ ਤਾਂ ਸਾਰੇ ਗੁਰਪੁਰਬ ਜਿਹੜੇ ਨੇ ਅਵਤਾਰ ਮਨਾਏ ਜਾਂਦੇ ਸਾਰੇ ਗੁਰੂ ਸਾਹਿਬਾਨਾਂ ਦੇ। ਖਾਲਸਾ ਸੰਬੰਧੀ ਸਾਜਨਾ ਦਿਵਸ, ਵਿਸਾਖੀ ਆ ਗਈ। ਬਾਕੀ ਪਿੰਡ ਵੱਲੋਂ ਦੋ ਪ੍ਰੋਗਰਾਮ ਹੁੰਦੇ ਨੇ ਹਾੜੀ।
ਸਾਹਿਬ ਜੀ ਸ਼ਹਾਦਤ ਦਾ ਦਿਨ ਮਨਾਇਆ ਜਾਂਦਾ ਗੁਰੂ ਤੇਗ ਬਹਾਦਰ ਸਾਹਿਬ ਦਾ ਇੱਕ। ਬਾਕੀ ਤਾਂ ਲੰਗਰ ਵਗੈਰਾ ਚੱਲਦੇ ਰਹਿੰਦੇ ਜਦੋਂ ਮਰਜ਼ੀ ਕੋਈ ਆਵੇ। ਪ੍ਰਬੰਧਕ ਵਧੀਆ ਨੇ, ਪ੍ਰਬੰਧਕ ਬਹੁਤ ਵਧੀਆ ਨੇ, ਨਹੀਂ ਤਾਂ ਕਈ ਥਾਵਾਂ ਤਾਂ ਪ੍ਰਸ਼ਾਦੇ ਪਾਣੀ ਹਾਂ
ਅੱਛਾ, ਕਈ ਗੁਰਦੁਆਰੇ ਹੈਗੇ ਨੇ ਜੀ ਇਤਿਹਾਸਕ ਨੇ, ਉੱਥੇ ਲੰਗਰ ਨਹੀਂ ਚੱਲਦਾ।
ਨਹੀਂ ਚੱਲਦਾ। ਹਾਂ, ਇੱਥੇ ਤਾਂ ਸਪੈਸ਼ਲ ਹੀ ਪ੍ਰਧਾਨ ਆ, ਜਦੋਂ ਇਹ ਆਏ ਸੀਗੇ ਆਪਣਾ ਜਥੇਦਾਰ ਸੰਤੋਖ ਸਿੰਘ, ਇਹ ਕਹਿੰਦੇ ਵੀ ਲੰਗਰ ਇੱਥੇ ਪਕਾਇਆ ਕਰੋ ਸਵੇਰੇ।
ਹਾਂਜੀ। ਅੱਛਾ।
ਪਰ ਨਾਲ ਦੇ ਕਹਿੰਦੇ ਜੀ ਖਰਚ ਵੱਧ ਹੋਊਗਾ, ਉਹ ਕਹਿੰਦੇ ਫਿਰ ਨਿਸ਼ਾਨ ਸਾਹਿਬ ਉਤਾਰ ਦਿਓ ਤੁਸੀਂ।
ਬਿਲਕੁਲ ਬਿਲਕੁਲ ਸਹੀ ਗੱਲ।
ਹਾਂ,
ਲੋੜਵੰਦ ਜਿਹੜੇ ਕੋਈ ਆਪਣੇ ਕੰਮਾਂ ਕਾਰਾਂ ਜਾਂ ਗਰੀਬ ਬੰਦੇ ਨੇ, ਜਿਵੇਂ ਹੁਣ ਉਹ ਯੋਗੀ ਨੇ ਇੱਧਰ ਉਹ ਪਰੇ ਫਿਰਦੇ ਨੇ, ਉੱਧਰ ਉਹ ਪ੍ਰਸ਼ਾਦਾ ਪਾਣੀ ਇੱਥੇ ਕਿ
ਹਾਂਜੀ।
ਇੱਥੇ ਕੋਈ ਰੋਕਦਾ ਕਿਸੇ ਨੂੰ।
ਬਿਲਕੁਲ।
ਹਾਂ, ਨਾਲ ਨਹੀਂ ਉਹ ਦਿੰਦੇ, ਉਹ ਕਈ ਵਾਰ ਕਹਿੰਦੇ ਹੁਣ ਦਿਓ ਬਹੁਤ ਪ੍ਰਸ਼ਾਦਾ।
ਮਨ ਨੂੰ ਬੇਹੱਦ ਸ਼ਾਂਤੀ ਤੇ ਖੁਸ਼ੀ ਮਿਲੀ ਇਸ ਅਸਥਾਨ ਤੇ ਆ ਕੇ ਤੇ ਬਹੁਤ ਚੰਗਾ ਲੱਗਿਆ ਬਾਬਾ ਕਰਨੈਲ ਸਿੰਘ ਜੀ ਨਾਲ ਗੱਲਬਾਤ ਕਰਕੇ। ਮੈਂ ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੇ ਹੋਰ ਇਤਿਹਾਸਿਕ ਅਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਤੁਸੀਂ ਮੇਰੇ ਚੈਨਲ Husanpreet Dhimaan ਨੂੰ ਸਬਸਕ੍ਰਾਈਬ ਕਰੋ ਦੋਸਤੋ। ਬਹੁਤ ਬਹੁਤ ਧੰਨਵਾਦ ਜੀ।